ਰਜਿੰਦਰ ਸਿੰਘ ਵੀਰਾ ਤੁਸੀਂ ਦੇਖਿਆ ਹੀ ਆ ਕਿਹੜੇ ਹਾਲਾਤ 'ਚ ਸਾਡੇ ਕੋਲੇ ਆਇਆ ਸੀਗਾ। ਅੱਜ ਥੋੜ੍ਹੀ ਜਿਹੀ ਕੋਸ਼ਿਸ਼ ਕੁਛ ਪਰਿਵਾਰ ਨੇ ਕੀਤੀ, ਉਹਦੇ ਭਰਾ ਨੇ ਸਪੋਰਟ ਕੀਤੀ ਨਾਲ, ਕੁਛ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਤੇ ਦਵਾਈਆਂ ਨੇ ਤੇ ਦੁਆਵਾਂ ਨੇ। ਅੱਜ ਤੁਹਾਡੇ ਸਾਹਮਣੇ ਆ ਵੀਰਾ।
ਇਹ ਸ਼ਰਾਬ ਬਾਹਲੀ ਪੀਂਦੇ ਸੀ, ਜੇ ਨਹੀਂ ਦਿੰਦੇ ਸੀਗੇ ਤਾਂ ਤੋੜ ਭੰਨ ਕਰਦੇ ਸੀਗੇ। 3 ਕੁ ਸਾਲ ਹੋ ਗਏ ਆ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰਾ ਰਜਿੰਦਰ ਸਿੰਘ ਆ। ਰਜਿੰਦਰ ਸਿੰਘ ਵੀਰਾ ਤੁਸੀਂ ਦੇਖਿਆ ਹੀ ਆ ਕਿਹੜੇ ਹਾਲਾਤ 'ਚ ਸਾਡੇ ਕੋਲੇ ਆਇਆ ਸੀਗਾ। ਅੱਜ ਥੋੜ੍ਹੀ ਜਿਹੀ ਕੋਸ਼ਿਸ਼ ਕੁਛ ਪਰਿਵਾਰ ਨੇ ਕੀਤੀ, ਉਹਦੇ ਭਰਾ ਨੇ ਸਪੋਰਟ ਕੀਤੀ ਨਾਲ, ਕੁਛ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਤੇ ਦਵਾਈਆਂ ਨੇ ਤੇ ਦੁਆਵਾਂ ਨੇ। ਅੱਜ ਤੁਹਾਡੇ ਸਾਹਮਣੇ ਆ ਵੀਰਾ, ਠੀਕ ਵੀ ਆ, ਤੰਦਰੁਸਤ ਵੀ ਆ, ਚੜ੍ਹਦੀ ਕਲਾ 'ਚ ਵੀ ਆ, ਕੰਮ ਵੀ ਕਰਾਉਂਦਾ ਹੁਣ ਸਾਡੇ ਨਾਲ, ਇੱਥੇ ਸੇਵਾ ਵੀ ਕਰਾਉਂਦਾ ਵੀ। ਬਸ ਅਰਦਾਸ ਕਰਿਓ ਆਉਣ ਵਾਲਾ ਜੀਵਨ ਵੀ ਖੁਸ਼ੀਆਂ ਤੇ ਚੜ੍ਹਦੀ ਕਲਾ ਵਾਲਾ ਹੋਵੇ, ਤੰਦਰੁਸਤੀ ਭਰਿਆ ਹੋਵੇ। ਦਿਮਾਗੀ ਬਹੁਤ ਜ਼ਿਆਦਾ ਅਪਸੈਟ ਸੀ ਵੀਰਾ ਤੇ ਹੁਣ ਠੀਕ ਆ ਬਾਈ। Waheguru ਜੀ ਕਾ ਖਾਲਸਾ, waheguru.
ਮੇਰਾ ਨਾਮ ਅਮਨਪ੍ਰੀਤ ਕੌਰ ਆ।
ਕਿੱਥੋਂ ਆਏ ਸੀਗੇ?
ਮੈਂ ਰਸੂਲਪੁਰ ਤੋਂ ਆਈ ਹਾਂ। ਪੇਕੇ ਮੇਰੇ ਲੰਡੇ ਕੀ ਆ ਮੋਗੇ ਕੋਲ।
ਤੁਹਾਡੇ ਕੀ ਲੱਗਦੇ ਨੇ ਇਹ?
ਮੇਰਾ ਭਰਾ ਲੱਗਦਾ।
ਕੀ ਨਾਮ ਹੈ ਜੀ?
ਇਹਨਾਂ ਦਾ ਨਾਮ ਰਜਿੰਦਰ ਸਿੰਘ। ਇਹ ਦਾਰੂ ਬਹੁਤ ਪੀਂਦੇ ਸੀਗੇ, ਹੋਰ ਨਹੀਂ ਬਾਕੀ ਪਤਾ ਵੀ ਕੀ ਨਸ਼ਾ ਕਰਦੇ ਹੋਣ ਤਾਂ। ਬਾਕੀ ਦਾਰੂ ਪੀ ਕੇ ਫਿਰ ਇਹ ਘਰੇ ਸਮਾਨ ਦੀ ਭੰਨ ਤੋੜ, ਜਵਾਕਾਂ ਨੂੰ ਕੁੱਟਣਾ ਮਾਰਨਾ।
ਕਿੰਨੇ ਟਾਈਮ ਤੋਂ ਸੀ?
ਇਹਨਾਂ ਨੂੰ ਹੋ ਗਏ ਸੀ 2 ਮਹੀਨੇ।
ਹੁਣ ਕਿਵੇਂ?
ਹੁਣ ਠੀਕ ਆ, ਇਲਾਜ ਵਧੀਆ ਰਿਹਾ, ਕੋਈ ਦਿੱਕਤ ਨਹੀਂ।
ਘਰ ਜਾਣਾ ਭੈਣੇ?
ਹਾਂਜੀ, ਅੱਜ ਘਰ ਲੈ ਕੇ ਜਾ ਰਹੇ ਹਾਂ।
ਵੀਰੇ, ਜਾਣਾ ਘਰੇ? ਠੀਕ ਆ ਹੁਣ? ਦਵਾਈ ਖਾਣੀ ਹੈ ਘਰ ਜਾ ਕੇ, ਠੀਕ ਆ? ਦਵਾਈ ਨਾ ਭੈਣੇ ਬੰਦ ਹੋਣੀ, ਠੀਕ ਹੈ ਨਾ?
ਠੀਕ ਹੈ ਜੀ।